ਸਤਿ ਸ਼੍ਰੀ ਅਕਾਲ ਦੋਸਤੋ, Welcome to Doorstep Education Point. ਅੱਜ ਦੀ ਵੀਡੀਓ ਵਿੱਚ ਮਾਸਟਰ ਕਾਡਰ ਦੀ ਗੱਲ ਕਰਨ ਜਾ ਰਹੇ ਹਾਂ। ਕੱਲ ਸੀ ਸੰਡੇ ਐਂਡ ਕੱਲ ਆਪਾਂ ਕੀਤੀ ਸੀਗੀ ਲਾਈਵ ਸਟ੍ਰੀਮ, ਜਿਹਦੇ ਵਿੱਚ ਇੱਕੋ ਸਵਾਲ ਬਾਰ-ਬਾਰ ਪੁੱਛਿਆ ਗਿਆ ਐਂਡ ਇਹ ਵੀ ਪੁੱਛਿਆ ਗਿਆ ਕਿ ਸਰ, ਮਾਸਟਰ ਕਾਡਰ ਦਾ ਨੋਟੀਫਿਕੇਸ਼ਨ ਕਦੋਂ ਆਊਗਾ ਐਂਡ ਕੀ ਸਾਨੂੰ ਪ੍ਰਾਈਵੇਟ ਸਕੂਲਾਂ ਨੂੰ ਜੁਆਇਨ ਕਰ ਲੈਣਾ ਚਾਹੀਦਾ ਹੈ? ਸੋ ਇੱਥੇ ਮੈਂ ਇਸ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ। ਸਭ ਤੋਂ ਪਹਿਲੀ ਗੱਲ ਇਹ ਕਿ ਜਿਹੜੇ ਛੇ ਸਬਜੈਕਟਸ ਹੁੰਦੇ ਆ, ਛੇ ਸਬਜੈਕਟਸ ਤੋਂ ਇਲਾਵਾ ਵੀ ਕਾਫੀ ਸਾਰੇ ਸਬਜੈਕਟਸ ਵੇਖਣ ਨੂੰ ਮਿਲਦੇ ਆ, ਜਿਵੇਂ art and craft, physical education ਜਾਂ ਫਿਰ ਕੋਈ ਹੋਰ ਸਬਜੈਕਟ ਦੇ ਟੀਚਰ ਦੇ ਲਈ ਤੁਸੀਂ ਅਪਲਾਈ ਕਰ ਰਹੇ ਹੋ। ਉਹਦੇ ਵਿੱਚ ਤੁਹਾਨੂੰ ਜਿਹੜੇ ਮੇਨ ਸਬਜੈਕਟ ਵੇਖਣ ਨੂੰ ਮਿਲਦੇ ਆ, ਹਿੰਦੀ, ਪੰਜਾਬੀ, ਅੰਗਰੇਜ਼ੀ, ਐਸਐਸਟੀ, ਮੈਥ ਤੇ ਸਾਇੰਸ। ਜੇਕਰ ਆਪਾਂ ਮੈਥ, ਸਾਇੰਸ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਦਾ ਜਿਹੜਾ ਸਿਲੇਬਸ ਵੇਖਣ ਨੂੰ ਮਿਲਦਾ ਆ, ਉਹ ਕਾਫੀ ਜ਼ਿਆਦਾ ਹੁੰਦਾ ਆ। ਸੋ ਜੇਕਰ ਮੈਂ ਇਹਨਾਂ ਕੈਂਡੀਡੇਟਸ ਨੂੰ ਕਹਾਂ ਕਿ ਤੁਸੀਂ ਸਕੂਲ join ਕਰ ਲਵੋ, ਸਕੂਲ ਵਿੱਚ ਜਾਣ ਤੋਂ ਬਾਅਦ, join ਕਰਨ ਤੋਂ ਬਾਅਦ ਜਦੋਂ ਤੁਸੀਂ ਸਕੂਲ ਤੋਂ ਵਾਪਸ ਆਇਆ ਕਰੋਗੇ ਜਾਂ ਫਿਰ ਸਕੂਲ ਦਾ ਜਿਹੜਾ ਬਰਡਨ ਹੈਗਾ ਜੀ, ਉਹਨਾਂ ਚੀਜ਼ਾਂ ਨਾਲ ਤੁਹਾਨੂੰ ਨਾਲ ਨਾਲ ਪੜ੍ਹਨਾ ਮੁਸ਼ਕਿਲ ਹੋ ਜਾਏਗਾ। ਇਹ ਮੈਂ ਸਿਰਫ ਮੈਥ ਤੇ ਸਾਇੰਸ ਵਾਲੇ ਕੈਂਡੀਡੇਟਸ ਦੀ ਗੱਲ ਕਰ ਰਿਹਾ। ਐਂਡ ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਕਿ ਮੈਂ ਕਦੇ ਵੀ ਇਹ ਸੁਜੈਸਟ ਨਹੀਂ ਕਰਦਾ ਹੁੰਦਾ ਕਿ ਤੁਸੀਂ ਆਪ ਦੀ ਤਿਆਰੀ ਦੇ ਵਿੱਚ ਕੋਈ ਸਕੂਲ ਜਾਂ ਫਿਰ ਇੰਸਟੀਚਿਊਟ join ਕਰੋ, ਕਿਉਂਕਿ ਉੱਥੇ ਬਹੁਤ ਤੁਹਾਡਾ ਟਾਈਮ ਜਾਂਦਾ ਆ। ਠੀਕ ਹੈ, ਫਾਈਨੈਂਸ਼ੀਅਲ ਹੈਲਪ ਵੀ ਤੁਹਾਡੀ ਹੋ ਜਾਂਦੀ ਹੈ, ਘਰੇ ਤੁਸੀਂ ਬੋਰ ਨਹੀਂ ਹੁੰਦੇ, ਕੁਝ ਪ੍ਰੋਡਕਟਿਵ ਕਰਦੇ ਰਹਿੰਦੇ ਹੋ, ਬਟ ਇਸ ਇਹਨਾਂ ਕੰਮਾਂ ਦੇ ਵਿੱਚ ਤੁਹਾਡਾ ਜਿਹੜਾ ਟਾਈਮ ਹੈਗਾ ਜੀ, ਉਹ ਬਹੁਤ ਜ਼ਿਆਦਾ ਜਾਂਦਾ ਆ, ਜਿਹਦੇ ਨਾਲ ਤੁਹਾਡੀ ਤਿਆਰੀ ਹੈਗੀ ਆ ਪ੍ਰੋਪਰ ਨਹੀਂ ਹੋ ਪਾਉਂਦੀ। ਬਟ ਪਿਛਲੇ ਕੁਝ ਟਾਈਮ ਦੇ ਵਿੱਚ ਜਾਂ ਫਿਰ ਜੇ ਜੇਕਰ ਆਪਾਂ ਹੁਣ ਦੇ ਹਾਲਾਤ ਵੇਖੀਏ ਤਾਂ ਆਪਾਂ ਨੂੰ ਨਹੀਂ ਲੱਗਦਾ ਪਿਆ ਕਿ ਜਿਹੜਾ ਰਿਕਰੂਟਮੈਂਟ ਤੋਂ ਸੰਬੰਧੀ ਕੋਈ ਨੋਟੀਫਿਕੇਸ਼ਨ ਜਾਂ ਫਿਰ ਕੋਈ ਅਪਡੇਟ ਹੈਗੀ ਆ ਜੀ ਵੇਖਣ ਨੂੰ ਮਿਲੇ। ਇਹਦੇ ਬਾਰੇ ਵੀ ਕੋਈ ਕਲੀਅਰ ਨਹੀਂ ਹੈਗਾ ਕਦੋਂ ਆਊ ਨੋਟੀਫਿਕੇਸ਼ਨ। ਗੱਲ ਸੁਣਨ ਦੇ ਵਿੱਚ ਆ ਰਹੀ ਹੈ ਵੀ ਅਗਲੇ ਸਾਲ ਤੱਕ ਨੋਟੀਫਿਕੇਸ਼ਨ ਆਊਗਾ। ਸੋ ਟਾਈਮ ਪਿਆ ਆ ਫਿਲਹਾਲ। ਸੋ ਜਿਹੜੇ ਸਾਥੀ ਪੁੱਛ ਰਹੇ ਆ ਕਿ ਕੀ ਸਾਨੂੰ ਸਕੂਲ ਵਗੈਰਾ join ਕਰ ਲੈਣਾ ਚਾਹੀਦਾ ਆ, ਸੋ ਜੇਕਰ ਤੁਹਾਡਾ ਜਿਹੜਾ ਸਿਲੇਬਸ ਹੈਗਾ ਆ ਪੰਜਾਹ ਸੱਠ ਪ੍ਰਤੀਸ਼ਤ ਆਲਰੇਡੀ ਹੋ ਚੁੱਕਿਆ, ਮਾਸਟਰ ਕਾਡਰ ਹਿੰਦੀ, ਪੰਜਾਬੀ, ਅੰਗਰੇਜ਼ੀ ਅਤੇ ਐਸਐਸਟੀ ਦੀ ਮੈਂ ਗੱਲ ਕਰ ਰਿਹਾ, ਕਿਉਂਕਿ ਜਿਹੜੇ ਆਰਟਸ ਵਾਲੇ ਸਬਜੈਕਟ ਹੁੰਦੇ ਆ, ਉਹਦੇ ਉਹਨੂੰ ਉਹਦੀ ਤਿਆਰੀ ਤੁਸੀਂ ਕਰ ਸਕਦੇ ਹੋ as compare to science, math ਵਾਲਿਆਂ ਦੇ। ਜਿਹੜੇ ਚਾਰ ਸਬਜੈਕਟ ਦੀ ਮੈਂ ਗੱਲ ਕਰ ਰਿਹਾ ਵੀ ਇਹਨਾਂ ਦੀ ਤਿਆਰੀ ਜੇਕਰ ਤੁਸੀਂ ਪਹਿਲਾਂ ਤੋਂ ਸਟਾਰਟ ਕੀਤੀ ਹੋਈ ਹੈ ਜਾਂ ਫਿਰ ਤੁਸੀਂ ਤਿਆਰੀ ਕਰ ਚੁੱਕੇ ਹੋ, ਸਿਰਫ ਰਿਵੀਜ਼ਨ ਕਰਨ ਵਾਲੀ ਰਹਿੰਦੀ ਹੈ ਜਾਂ ਫਿਰ ਥੋੜਾ ਬਹੁਤਾ ਤੁਹਾਡਾ ਸਿਲੇਬਸ ਰਹਿੰਦਾ ਆ, ਫਿਰ ਤਾਂ ਤੁਸੀਂ ਚਲੋ ਸਕੂਲ join ਕਰ ਸਕਦੇ ਹੋ। ਬਟ ਸਕੂਲ ਤੁਸੀਂ ਉਹੀ join ਕਰਿਓ ਜਿੱਥੇ ਕੋਈ ਐਗਰੀਮੈਂਟ ਸਾਈਨ ਨਹੀਂ ਕਰਵਾਉਂਦੇ। ਵੈਸੇ ਤਾਂ ਚਲੋ ਸੈਸ਼ਨ ਦੀ ਸ਼ੁਰੂਆਤ ਕਦੋਂ ਤੋਂ ਹੋ ਚੁੱਕੀ ਹੈ? ਅਪ੍ਰੈਲ, ਇੱਕ ਅਪ੍ਰੈਲ ਤੋਂ ਨਵਾਂ ਸੈਸ਼ਨ ਸ਼ੁਰੂ ਹੋ ਜਾਂਦਾ ਆ। ਕਾਫੀ ਸਾਰੇ ਸਕੂਲ ਤੁਹਾਨੂੰ ਨਾ ਵੀ ਰੱਖਣਗੇ, ਬਟ ਇਹੋ ਜਿਹੇ ਕਈ ਸਕੂਲ ਹੁੰਦੇ ਆ ਜਿੱਥੇ ਟੀਚਰਾਂ ਦੀ ਘਾਟ ਹੁੰਦੀ ਆ ਜਾਂ ਫਿਰ ਪ੍ਰਾਈਵੇਟ ਸਕੂਲ ਹੁੰਦੇ ਆ ਛੋਟੇ-ਮੋਟੇ, ਉੱਥੇ ਤੁਹਾਨੂੰ ਸੈਲਰੀ ਵੀ ਘੱਟ ਮਿਲੇਗੀ ਐਂਡ ਬਿਨਾਂ ਕਿਸੇ ਐਗਰੀਮੈਂਟ ਤੋਂ ਤੁਹਾਨੂੰ ਰੱਖ ਲੈਣਗੇ। ਬਟ ਮੰਨ ਲੈਂਦੇ ਆ ਇਨ ਫਿਊਚਰ ਕੋਈ ਨੋਟੀਫਿਕੇਸ਼ਨ ਜਾਂ ਫਿਰ ਰਿਕਰੂਟਮੈਂਟ ਰਿਗਾਰਡਿੰਗ ਕੋਈ ਅਪਡੇਟ ਪ੍ਰਾਪਤ ਹੋਗੀ, ਉਸ ਸਿਚੁਏਸ਼ਨ ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ? ਆਪਦੀ ਜੌਬ ਤੋਂ ਰੈਜ਼ਿਗਨੇਸ਼ਨ ਦੇ ਸਕਦੇ ਹੋ। ਰੈਜ਼ਿਗਨੇਸ਼ਨ ਦੇ ਕੇ ਤੁਸੀਂ ਆਪਦੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਆ ਜੀ, ਸਾਰਾ ਟਾਈਮ ਫਿਰ ਤੁਸੀਂ ਉੱਥੇ ਲਗਾ ਸਕਦੇ ਹੋ। ਬਾਕੀ ਕਈ ਸਕੂਲ ਹੁੰਦੇ ਆ, ਕਾਫੀ ਸਾਰੇ ਸਾਥੀ ਜਿਹੜੇ ਵੀਡੀਓ ਦੇਖ ਰਹੇ ਆ ਉਹਨਾਂ ਨੂੰ ਪਤਾ ਹੀ ਹੋਊਗਾ ਕਿ ਕੁਝ ਸਕੂਲਾਂ ਦੇ ਵਿੱਚ ਉਹ ਪਹਿਲਾਂ ਹੀ ਐਗਰੀਮੈਂਟ ਵਗੈਰਾ ਸਾਈਨ ਕਰਵਾ ਲੈਂਦੇ ਆ। ਤੁਹਾਡੇ ਡਾਕੂਮੈਂਟ ਵੀ ਉਹਨਾਂ ਕੋਲ ਹੀ ਹੁੰਦੇ ਆ, ਓਰੀਜਨਲ ਡਾਕੂਮੈਂਟ ਦੀ ਮੈਂ ਗੱਲ ਕਰ ਰਿਹਾ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕੀਤੀ ਹੁੰਦੀ ਆ ਕਿ ਸੈਸ਼ਨ ਤੋਂ ਪਹਿਲਾਂ ਤੁਸੀਂ ਸਾਡੇ ਬੱਚਿਆਂ ਨੂੰ ਛੱਡ ਕੇ ਨਹੀਂ ਜਾਣਾ। ਆਪਦੀ ਥਾਂ ਤੇ ਚਲੋ ਉਹ ਵੀ ਸਹੀ ਹੁੰਦੇ ਆ, ਬਟ ਕੋਸ਼ਿਸ਼ ਕਰਿਓ ਇਸ ਤਰ੍ਹਾਂ ਦਾ ਸਕੂਲ ਲਿਆ ਜਾਵੇ ਜਿੱਥੇ ਤੁਹਾਡਾ ਨੁਕਸਾਨ ਨਾ ਹੋਵੇ। ਸੋ ਇਹ ਸੀਗੀ ਜੀ ਅੱਜ ਦੀ ਆਪਣੀ ਵੀਡੀਓ। ਉਮੀਦ ਮੈਂ ਇਹੀ ਕਰੂੰਗਾ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you so much for watching. God bless you all.